ਸਤਿ ਸ਼੍ਰੀ ਅਕਾਲ ਸਾਡੇ ਲੋਕ ਚੈਨਲ 'ਤੇ ਤੁਹਾਡਾ ਸਾਰਿਆਂ ਦਾ ਸਵਾਗਤ ਲੈ ਕੇ ਆਦ ਰਹਾਂ ਗਲੋਬਲ ਨਿਊਜ਼ ਹੌਫੇ ਜਾਣਦੇ ਆ ਪਹਿਲੀ ਖਬਰ ਨੂੰ ਇੱਕ ਪਾਸੇ ਜਿੱਥੇ ਅਮਰੀਕੀ ਰਾਸ਼ਪਤੀ ਡੋਨਲਡ ਟਰੰਪ ਭਾਰਤ ਨੂੰ ਆਪਣਾ ਦੋਸਤ ਕਹਿੰਦੇ ਨੇ ਉੱਥੇ ਹੀ ਉਹਨਾਂ ਨੇ ਇੱਕ ਹੋਰ ਫਰਮਾਨ ਸੁਣਾ ਕੇ ਭਾਰਤੀ ਵਰਕਰਾਂ ਨੂੰ ਔ ਝਟਕਾ ਦੇ ਦਿੱਤਾ ਟਰੰਪ ਨੇ ਅਮਰੀਕਾ ਦੀ Google ਤੇ Microsoft ਵਰਗੀਆਂ ਵੱਡੀਆਂ ਤਕਨੀਕੀ ਕੰਪਨੀਆਂ ਨੂੰ ਭਾਰਤ ਵਿੱਚ ਹਾਇਰਿੰਗ ਰੋਕਣ ਨੂੰ ਕਹਿ ਦਿੱਤਾ ਤੇ ਟਰੰਪ ਨੇ ਵਾਸ਼ਿੰਗਟਨ ਡੀਸੀ ਦੇ ਵਿੱਚ ਹੋਏ AI ਸੰਮੇਲਨ ਦੇ ਵਿੱਚ ਕਿਹਾ ਅਮਰੀਕਾ ਦੀਆਂ ਸਭ ਤੋਂ ਵੱਡੀਆਂ ਤਕਨੀਕੀ ਕੰਪਨੀਆਂ ਸਾਡੀ ਆਜ਼ਾਦੀ ਦਾ ਫਾਇਦਾ ਉਠਾਉਂਦੀਆਂ ਨੇ ਪਰ ਚੀਨ ਵਿੱਚ ਫੈਕਟਰੀਆਂ ਲਗਾਉਂਦੀਆਂ ਨੇ ਤੇ ਭਾਰਤ ਤੋਂ ਲੋਕਾਂ ਨੂੰ ਨੌਕਰੀ ਉੱਤੇ ਰੱਖਦੀਆਂ ਨੇ ਉਹਨਾਂ ਅੱਗੇ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ Google, Microsoft ਵਰਗੀਆਂ ਕੰਪਨੀਆਂ ਅਮਰੀਕੀ ਵਰਕਰਾਂ ਨੂੰ ਤਰਜੀਹ ਦੇਣ ਤੇ ਇਹੋ ਦੇਸ਼ ਦੇ ਹਿੱਤ ਵਿੱਚ ਹੈ। 트럼ਪ ਨੇ ਤਕਨੀਕੀ ਕੰਪਨੀਆਂ ਦੇ ਗਲੋਬਲਿਸਟ ਮਾਈਂਡਸੈਟ ਦੀ ਆਲੋਚਨਾ ਕਰਦੇ ਹੋਏ ਕਿਹਾ ਕਿ ਅਮਰੀਕੀਆਂ ਨੂੰ ਸਭ ਤੋਂ ਪਹਿਲਾਂ ਨੌਕਰੀ ਮਿਲਣੀ ਚਾਹੀਦੀ ਹੈ। ਟਰੱਪ ਦੇ ਮੁਤਾਬਕ ਵਿਦੇਸ਼ਾਂ ਦੇ ਵਿੱਚੋਂ ਫੈਕਟਰੀਆਂ ਅਤੇ ਮੁਲਾਜ਼ਮਾਂ ਉੱਤੇ ਪੈਸਾ ਲਗਾ ਕੇ ਕੰਪਨੀਆਂ ਅਮਰੀਕੀ ਟੈਨਰ ਦੇ ਹੱਕ ਨੂੰ ਮਾਰ ਰਹੀਆਂ ਨੇ। ਇਸ ਲਈ ਇਹ ਕੰਪਨੀਆਂ ਭਾਰਤੀ ਚੀਨੀਆਂ ਦੀ ਬਜਾਏ ਅਮਰੀਕੀਆਂ ਨੂੰ ਤਰਜੀਹ ਦੇਣ। ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਯੂਕੇ ਦੇ ਪ੍ਰਧਾਨ ਮੰਤਰੀ ਕੀਰ ਸਟਾਮਰ ਦੇ ਚਾਹ ਪੀਂਦੇ ਦਾ ਇੱਕ ਵੀਡੀਓ ਵਾਇਰਲ ਹੋ ਰਿਹਾ। ਦੋਵੇਂ ਨੇਤਾਵਾਂ ਨੇ ਭਾਰਤੀ ਚਾਹ ਦਾ ਆਨੰਦ ਲਿਆ ਤੇ ਚਾਹ ਵਿਕਰੇਤਾ ਨੇ ਦੱਸਿਆ ਕਿ ਇਹ ਭਾਰਤੀ ਮਸਾਲਾ ਚਾਹ ਹੈ। ਚਾਹ ਅਸਾਮ ਤੋਂ ਆਈ ਹੈ ਅਤੇ ਮਸਾਲੇ ਕੇਰਲਾ ਤੋਂ ਨੇ। ਤੇ ਨਾਲ ਹੀ ਉਸਨੇ ਕਿਹਾ ਕਿ ਇੱਕ ਚਾਹ ਵਾਲੇ ਨੇ ਦੂਜੇ ਚਾਹ ਵਾਲੇ ਨੂੰ ਚਾਹ ਪਲਾਈ ਹੈ। ਉਹਦਾ ਇਸ਼ਾਰਾ ਪ੍ਰਧਾਨ ਮੰਤਰੀ ਮੋਦੀ ਵੱਲ ਸੀ ਜੋ ਪਹਿਲਾਂ ਚਾਹ ਵੇਚਣ ਦਾ ਕੰਮ ਕਰ ਚੁੱਕੇ ਨੇ। ਚਾਹ ਵਿਕਰੇਤਾ ਨੇ ਕਿਹਾ ਕਿ ਉਹ ਉਸ ਲਈ ਮਾਣ ਵਾਲੀ ਗੱਲ ਹੈ ਕਿ ਦੋ ਮਹਾਨ ਨੇਤਾਵਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਯੂਕੇ ਦੇ ਪ੍ਰਧਾਨ ਮੰਤਰੀ ਕੀਰ ਸਟਾਮਰ ਦੀ ਸੇਵਾ ਕਰਨ ਦਾ ਸਨਮਾਨ ਮਿਲਿਆ ਹੈ। ਆਮਦਨ ਤੋਂ ਵੱਧ ਸੰਪਤੀ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਹੋਈ ਸ਼ਰੋਮਣੀ ਅਕਾਲੀ ਦਲ ਦੇ ਨੇਤਾ ਅਤੇ ਸਾਬਕਾ ਮੰਤਰੀ ਵਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਅਰਜੀ ਉੱਤੇ ਅੱਜ ਯਾਨੀ ਕਿ 25 ਜੁਲਾਈ ਮੋਹਾਲੀ ਦੀ ਅਦਾਲਤ ਵਿੱਚ ਸੁਣਵਾਈ ਹੋਣੀ ਹੈ ਅਜੋ ਦੌਰਾਨ ਜੇਲ੍ਹ ਦੇ ਵਿੱਚ ਬੈਰਕ ਬਦਲਣ ਦੀ ਮਜੇਠੀਆਂ ਦੇ ਵੱਲੋਂ ਦਿੱਤੀ ਅਰਜ਼ੀ ਉਤੇ ਏਡੀਜੀਪੀ ਜੇਲ੍ਹ ਦੇ ਵੱਲੋਂ ਅਦਾਲਤ ਵਿੱਚ ਰਿਪੋਰਟ ਪੇਸ਼ ਕੀਤੀ ਜਾਵੇਗੀ ਪਿਛਲੇ ਸੁਣਵਾਈ ਦੇ ਦੌਰਾਨ ਅਦਾਲਤ ਨੇ ਰਿਪੋਰਟ ਪੇਸ਼ ਕਰਨ ਦੇ ਲਈ 2 ਦਿਨ ਦਾ ਸਮਾਂ ਦਿੱਤਾ ਸੀ ਇਸ ਵੇਲੇ ਮਜੇਠੀਆਂ 2 ਅਗਸਤ ਤੱਕ ਨਿਆਂਿਕ ਹਰਾਸਤ ਦੇ ਵਿੱਚ ਨੇ ਪੰਜਾਬ ਵਿਜੀਲੈਂਸ ਬਿਊਰੋ ਨੇ ਵਿਕਰਮ ਸਿੰਘ ਮਜੇਠੀਆਂ ਨੂੰ 25 ਜੂਨ ਉਹਨਾਂ ਦੇ ਅੰਮ੍ਰਿਤਸਰ ਸਥਿਤ ਘਰ ਤੋਂ ਗ੍ਰਿਫਤਾਰ ਕੀਤਾ ਸੀ ਤੇ ਅੱਜ ਉਹਨਾਂ ਦੀ ਗ੍ਰਿਫਤਾਰੀ ਨੂੰ ਪੂਰਾ 1 ਮਹੀਨਾ ਹੋ ਗਿਆ ਹੈ ਇਹ ਦੌਰਾਨ ਵਿਜੀਲੈਂਸ ਦੇ ਵੱਲੋਂ ਕੇਸ ਨੂੰ ਮਜ਼ਬੂਤ ਬਣਾਉਣ ਦੇ ਲਈ ਪੂਰੀ ਤਾਕਤ ਲਾਈ ਗਈ। ਇਹ ਮਾਮਲਾ 2021 ਦੇ ਵਿੱਚ ਕਾਂਗਰਸ ਸਰਕਾਰ ਦੇ ਸਮੇਂ ਦਰਜ ਕੀਤਾ ਗਿਆ ਸੀ ਜਿਸ ਦੇ ਤਹਿਤ ਉਸ ਵੇਲੇ ਦੇ ਜੀਜੀਪੀ ਸਿਧਾਰਥ ਚਟੋਪਾਦੇ ਦੀ ਭੂਮਿਕਾ ਵੀ ਖਾਸ ਰਹੀ। ਈਡੀ ਦੇ ਸਾਬਕਾ ਡਿਪਟੀ ਡਾਇਰੈਕਟਰ ਮਜੀਠੀਆ ਦੇ ਸਾਬਕਾ ਪੀਏ ਸਮੇਤ ਕੁੱਲ 6 ਲੋਕਾਂ ਦੇ ਬਿਆਨ ਉਹਨਾਂ ਵੱਲੋਂ ਦਰਜ ਕੀਤੇ ਗਏ ਨੇ ਤੇ ਪੰਜਾਬ, ਹਿਮਾਚਲ, ਦਿੱਲੀ ਅਤੇ ਉੱਤਰ ਪ੍ਰਦੇਸ਼ ਦੇ ਵਿੱਚ ਛਾਪੇਮਾਰੀ ਕਰਕੇ ਉਹਨਾਂ ਦੀ ਸੰਪਤੀ ਦੀ ਜਾਂਚ ਕੀਤੀ ਗਈ ਹੈ। 2020 ਦੇ ਵਿੱਚ ਗਲਵਾਨ ਘਾਟੀ ਦੇ ਵਿੱਚ ਹੋਈ ਜਾਨਲੇਵਾ ਝੜਪ ਤੋਂ ਬਾਅਦ ਵਰ੍ਹਿਆਂ ਤੱਕ ਰਿਸ਼ਤਿਆਂ ਦੇ ਵਿੱਚ ਪਈ ਤਣਾਅ ਦੇ ਤੋਂ ਬਾਅਦ ਭਾਰਤ ਦੀ ਚੀਨ ਨੀਤੀ ਦੇ ਵਿੱਚ ਐਸ ਸੁਖਮ ਪਰ ਸਪਸ਼ਟ ਦਿਖਾਈ ਦੇ ਰਿਹਾ ਤੇ ਰਣਨੀਤਿਕ ਦੁਸ਼ਮਣੀ ਅਤੇ ਆਰਥਿਕ ਪਾਬੰਦੀਆਂ ਤੋਂ ਲੈ ਕੇ ਕੂਟਨੀਤਿਕ ਯਤਨਾਂ ਅਤੇ ਨਵੇਂ ਨਿਵੇਸ਼ ਵਿਚਾਰਾਂ ਤੱਕ ਨਵੀਂ ਦਿੱਲੀ ਛੋਲੀਆਂ ਦੀਆਂ ਸੰਭਾਵਨਾਵਾਂ ਦੀ ਪਰਚੋਲ ਕਰ ਰਹੀ ਹੈ ਸਭ ਤੋਂ ਸਪਸ਼ਟ ਸੰਕੇਤ ਭਾਰਤ ਦੇ ਚੋਟੀ ਦੇ ਨੀਤੀਗਤ ਥਿੰਕ ਟੈਂਕ ਨੀਤੀ ਆਯੋਗ ਤੋਂ ਮਿਲਦਾ ਹੈ ਤੇ ਇਸ ਨੇ ਚੀਨੀ ਕੰਪਨੀਆਂ ਨੂੰ ਗ੍ਰਹਿ ਤੇ ਵਿਦੇਸ਼ ਮੰਤਰਾਲੇ ਤੋਂ ਲਾਜ਼ਮੀ ਸੁਰੱਖਿਆ ਪ੍ਰਵਾਨਗੀ ਤੋਂ ਬਿਨਾ ਭਾਰਤੀ ਕੰਪਨੀਆਂ ਵਿੱਚ 24% ਦੀ ਤੱਕ ਹਿੱਸੇਦਾਰੀ ਲੈਣ ਦੀ ਆਗਿਆ ਦੇਣ ਦਾ ਪ੍ਰਸਤਾਵ ਰੱਖਿਆ। ਵਰਤਮਾਨ ਦੇ ਵਿੱਚ ਚੀਨ ਤੋਂ ਹੋਣ ਵਾਲੇ ਸਾਰੇ ਨਿਵੇਸ਼ਾਂ ਨੂੰ ਦੋਹਰੀ ਜਾਂਚ ਵਿੱਚੋਂ ਲੰਘਣਾ ਪੈਂਦਾ ਹੈ ਤੇ ਇਹ ਗਲਵਾਲ ਘਾਟੀ ਦੇ ਘਟਨਾ ਤੋਂ ਬਾਅਦ ਦੁਸ਼ਮਣਾਂ ਦੇ ਕਬਜੇ ਅਤੇ ਤਕਨੀਕੀ ਕੁਸ਼ਤ ਪੈਠ ਨੂੰ ਰੋਕਣ ਦੇ ਲਈ ਲਾਗੂ ਕੀਤਾ ਗਿਆ ਇੱਕ ਉਪਾਅ ਹੈ। ਉਦਯੋਗ ਤੇ ਅੰਦਰੂਨੀ ਵਪਾਰ ਨੂੰ ਉਤਸ਼ਾਹਿਤ ਕਰਨ ਵਾਲਾ ਵਿਭਾਗ ਡੀਪੀਆਈਆਈਟੀ ਵਿੱਤ ਮੰਤਰਾਲਾ ਵਿਦੇਸ਼ ਮੰਤਰਾਲਾ ਅਤੇ ਪ੍ਰਧਾਨ ਮੰਤਰੀ ਦਫ਼ਤਰ ਐਸ ਪ੍ਰਸਤਾਵ ਦੀ ਸਮੀਖਿਆ ਕਰ ਰਹੇ ਨੇ ਜੋ ਇਹ ਦਰਸਾਉਂਦਾ ਕਿ ਇਸ ਨੂੰ ਗੰਭੀਰਤਾ ਨਾਲ ਲਿਆ ਜਾ ਰਿਹਾ ਹੈ। ਸੀਰੀਆ ਦੇ ਉੱਤਰ-ਪੱਛਮੀ ਸ਼ਹਿਰ ਇਦਰਲਿਬ ਦੇ ਵਿੱਚ ਵੀਰਵਾਰ ਨੂੰ ਇੱਕ ਅਸਲਾ ਡਿਪੋ ਦੇ ਵਿੱਚ ਹੋਏ ਤਮਾਕੇ ਦੇ ਵਿੱਚ 6 ਲੋਕਾਂ ਦੀ ਮੌਤ ਹੋ ਗਈ ਜਦਕਿ 71 ਤੋਂ ਜ਼ਿਆਦਾ ਲੋਕ ਜ਼ਖਮੀ ਹੋ ਗਏ। ਪੀੜਤਾਂ ਦੀ ਗਿਣਤੀ ਅਜੇ ਵੀ ਜਾਰੀ ਹੈ। ਸਥਾਨਕ ਲੋਕਾਂ ਨੇ ਮੀਡੀਆ ਨੂੰ ਦੱਸਿਆ ਕਿ ਇਹ ਇਦਰਲਿਬ ਦੇ ਉੱਤਰ ਦੇ ਵਿੱਚ ਮਰਾਤ ਮਸਰੀਨ ਕਸਬੇ ਦੇ ਵਿੱਚ ਇਹ ਧਮਾਕਾ ਹੋਇਆ ਤੇ ਐਮਰਜੈਂਸੀ ਟੀਮ ਨੇ ਵੀ ਇਸ ਦੀ ਪੁਸ਼ਟੀ ਕੀਤੀ ਹੈ ਬਹੁਤ ਸਾਰੇ ਲੋਕ ਅਜੇ ਵੀ ਮਜ਼ਲਵੇ ਦੇ ਵਿੱਚ ਫਸੇ ਹੋਏ ਨੇ ਤੇ ਬਚਾਅ ਟੀਮਾਂ ਬਚਾਅ ਕਾਰਜਾਂ ਦੇ ਵਿੱਚ ਲੱਗੀਆਂ ਹੋਈਆਂ ਨੇ ਧਮਾਕੇ ਦੇ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ ਉੱਤੇ ਇਹ ਕੁਝ ਮੀਡੀਆ ਰਿਪੋਰਟਾਂ ਨੇ ਅੰਦਾਜ਼ਾ ਲਗਾਇਆ ਹੈ ਕਿ ਇਹ ਧਮਾਕਾ ਇਜ਼ਰਾਈਲੀ ਹਵਾਈ ਹਮਲੇ ਦੇ ਕਾਰਨ ਹੋਇਆ ਹੈ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਦੋ ਦਿੱਗਜ ਕਲਾਕਾਰਾਂ ਬੱਬੂ ਮਾਨ ਅਤੇ ਸਿੱਧੂ ਮੂਸੇਵਾਲਾ ਦੇ ਰਿਸ਼ਤਿਆਂ ਨੂੰ ਲੈ ਕੇ ਕਈ ਸਾਲਾਂ ਤੋਂ ਚਰਚਾ ਚੱਲ ਰਹੀ ਹੈ ਤੇ ਜਦੋਂ ਸਿੱਧੂ ਮੂਸੇਵਾਲਾ ਦੀ ਹੱਤਿਆ ਹੋਈ ਤਾਂ ਕਈ ਸਵਾਲ ਬੱਬੂ ਮਾਨ ਦੇ ਉੱਤੇ ਵੀ ਚੁੱਕੇ ਗਏ। ਇੱਥੋਂ ਤੱਕ ਕਿ ਪੁਲਸ ਨੇ ਉਹਨਾਂ ਨਾਲ ਪੁੱਛਗਿੱਛ ਵੀ ਕੀਤੀ ਹਾਲਾਂਕਿ ਪੁਲਸ ਵੱਲੋਂ ਉਹਨਾਂ ਨੂੰ ਕਲੀਨ ਚਿੱਟ ਦੇ ਦਿੱਤੀ ਗਈ ਸੀ ਪਰ ਬੱਬੂ ਮਾਨ ਕਦੇ ਵੀ ਇਸ ਮਸਲੇ ਉੱਤੇ ਖੁੱਲ ਕੇ ਨਹੀਂ ਬੋਲੇ। ਸਿੱਧੂ ਮੂਸੇਵਾਲਾ ਦੀ ਹੱਤਿਆ ਨੂੰ 3 ਸਾਲ ਹੋਣ ਤੋਂ ਬਾਅਦ ਜਾ ਕੇ ਬੱਬੂ ਮਾਨ ਨੇ ਪਹਿਲੀ ਵਾਰ ਇਸ ਮਾਮਲੇ ਉੱਤੇ ਆਪਣੀ ਚੁੱਪ ਤੋੜੀ। ਹਾਲਾਂਕਿ ਉਹਨਾਂ ਨੇ ਸਿੱਧੂ ਮੂਸੇਵਾਲਾ ਦਾ ਸਿੱਧਾ ਨਾਮ ਤਾਂ ਨਹੀਂ ਲਿਆ ਪਰ ਕਿਹਾ ਕਿ ਲੜਾਈ ਕਿਸੇ ਹੋਰ ਦੀ ਸੀ ਤੇ ਏਜੰਸੀਆਂ ਕੋਲ ਸਾਡੇ ਵਰਗੇ ਘੁੰਮਦੇ ਰਹੇ ਆਪਣੀ ਸ਼ਰਾਫਤ ਦਾ ਸਰਟੀਫਿਕੇਟ ਲੈ ਕੇ ਮੈਂ 6 ਮਹੀਨੇ ਥਾਣਿਆਂ ਦੇ ਵਿੱਚ ਘੁੰਮਦਾ ਰਿਹਾ ਦੱਸਣਯੋਗ ਹੈ ਕਿ ਇਨੇ ਦਿਨੀ ਬੱਬੂ ਮਾਨ ਕੈਨੇਡਾ ਉੱਤੇ ਟੂਰਤੇ ਨੇ ਤੇ ਹਾਲ ਹੀ ਵਿੱਚ ਉਹਨਾਂ ਨੇ ਵੈਂਕੂਵਰ ਦੇ ਵਿੱਚ ਸ਼ੋਅ ਕੀਤਾ ਸ਼ੁਰੂ ਵਿੱਚ ਤਾਂ ਐਸੇ ਸ਼ੋਅ ਦਾ ਵਿਰੋਧ ਹੋਇਆ ਸੀ ਪਰ ਜਦੋਂ ਇਹ ਸ਼ੋਅ ਹੋਇਆ ਤਾਂ ਬਹੁਤ ਹੀ ਹਿੱਟ ਰਿਹਾ ਐਸੇ ਸ਼ੋਅ ਦੌਰਾਨ ਬੱਬੂ ਮਾਨ ਨੇ ਗੱਲਾਂ ਕਹੀਆਂ ਐਸੇ ਦੌਰਾਨ ਉਹਨਾਂ ਨੇ ਮੀਡੀਆ ਚੈਨਲ ਦੇ ਉੱਤੇ ਵੀ ਸੁਆਲ ਚੁੱਕੇ ਨੇ ਜੇਲ੍ਹ ਦੇ ਵਿੱਚ ਕੈਦ ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਨੇ ਕਿਹਾ ਕਿ ਉਹ ਦੇਸ਼ ਦੇ ਇਤਿਹਾਸ ਦੀ ਸਭ ਤੋਂ ਸਖਤ ਜੇਲ੍ਹ ਦੀ ਸਜ਼ਾ ਕੱਟ ਰਹੇ ਨੇ। ਕਈ ਮਸਲਿਆਂ ਦੇ ਵਿੱਚ ਦੋਸ਼ੀ ਕਰਾਰ ਦਿੱਤੇ ਜਾ ਚੁੱਕੇ ਇਮਰਾਨ ਖਾਨ ਅਗਸਤ 2023 ਤੋਂ 라ਵਲਪਿੰਡੀ ਦੀ ਅਦਾਲਤ ਜੇਲ੍ਹ ਦੇ ਵਿੱਚ ਬੰਦ ਨੇ। ਸਾਬਕਾ ਪ੍ਰਧਾਨ ਮੰਤਰੀ ਨੇ ਕਿਹਾ ਕਿ ਜ਼ੁਲਮ ਅਤੇ ਤਾਨਾਸ਼ਾਹੀ ਦਾ ਪੱਧਰ ਇੰਨਾ ਉੱਚਾ ਹੈ ਕਿ ਮੇਰੇ ਕੋਲ ਨਹਾਉਣ ਲਈ ਜੋ ਪਾਣੀ ਹੈ ਉਹ ਵੀ ਗੰਦਾ ਅਤੇ ਦੂਸ਼ਿਤ ਹੈ ਤੇ ਕਿਸੇ ਵੀ ਮਨੁੱਖੀ ਵਰਤੋਂ ਦੇ ਯੋਗ ਨਹੀਂ। ਉਨ੍ਹਾਂ ਦੇ ਪਰਿਵਾਰ ਵੱਲੋਂ ਭੇਜੀਆਂ ਗਈਆਂ ਕਿਤਾਬਾਂ ਮਹੀਨਿਆਂ ਤੋਂ ਰੁਕੀਆਂ ਹੋਈਆਂ ਨੇ ਅਤੇ ਟੀਵੀ ਤੇ ਅਖਬਾਰ ਤੱਕ ਦੀ ਪਹੁੰਚ ਵੀ ਬੰਦ ਕਰ ਦਿੱਤੀ ਗਈ ਹੈ। ਉਹਨਾਂ ਕਹਿੰਿਆ ਕਿ ਮੈਂ ਉਹ ਪੁਰਾਣੀਆਂ ਕਿਤਾਬਾਂ ਵਾਰ-ਵਾਰ ਪੜ੍ਹ ਕੇ ਆਪਣਾ ਸਮਾਂ ਬਿਤਾ ਰਿਆ ਸੀ ਪਰ ਹੁਣ ਤੱਕ ਪਹੁੰਚ ਵੀ ਉਹਨਾਂ ਦੀ ਬੰਦ ਕਰ ਦਿੱਤੀ ਗਈ ਹੈ। ਪੰਜਾਬ ਦੇ ਕਿਸਾਨਾਂ ਨੂੰ ਵੱਡੀ ਮਾਰ ਪਈ ਹੈ। ਝੋਨੇ ਨੂੰ ਡਵਾਰਫ ਵਾਇਰਸ ਨੇ ਘੇਰ ਲਿਆ ਜਿਸ ਕਰਕੇ ਫਸਲ ਦਾ ਵਿਕਾਸ ਰੁਕ ਗਿਆ। ਕਈ ਕਿਸਾਨ ਤਾਂ ਝੋਨਾ ਵਾਉਣ ਦੇ ਮਜਬੂਰ ਹੋ ਗਏ ਨੇ। ਸਰਕਾਰੀ ਸੂਤਰਾਂ ਦੇ ਮੁਤਾਬਕ ਜ਼ਿਲ੍ਹਾ ਮੁਹਾਲੀ ਪਟਿਆਲਾ ਫਤਿਹਗੜ ਸਾਹਿਬ ਨਵਾਂ ਸ਼ਹਿਰ ਰੋਪੜ ਤੇ ਸੰਗਰੂਰ ਦੇ ਵਿੱਚ ਐਸ ਵਾਇਰਸ ਦਾ ਪ੍ਰਭਾਵ ਦੇਖਣ ਨੂੰ ਮਿਲਿਆ। ਇਸ ਵਾਇਰਸ ਦਾ ਜ਼ਿਆਦਾ ਹਮਲਾ ਝੋਨੇ ਦੀ ਪੀਆ 131 ਕਿਸਮ ਦੇ ਉੱਤੇ ਹੋਇਆ ਤੇ ਹਾਥੀ ਜਾਣਕਾਰੀ ਦੇ ਮੁਤਾਬਕ ਪੰਜਾਬ ਦੇ ਅਧਿ ਦਰਜਨ ਜ਼ਿਲ੍ਹਿਆਂ ਦੇ ਵਿੱਚ ਝੋਨੇ ਦੀ ਫਸਲ ਐਸ ਵਾਇਰਸ ਤੋਂ ਪ੍ਰਭਾਵਿਤ ਹੋਈ ਹੈ। ਹਿਤਾਲ ਝੋਨਾ ਮਦਰਾ ਰਹਿ ਰਿਹਾ ਤੇ ਫਸਲ ਦੇ ਵਾਅਦੇ 'ਚ ਖੜੋਤ ਆ ਗਈ ਹੈ। ਲੰਘੇ ਤਿੰਨ ਸਾਲਾਂ ਤੋਂ ਝੋਨਾ ਉਤਪਾਦਕਾਂ ਨੂੰ ਉਸ ਵਾਇਰਸ ਦੀ ਮਾਰ ਚੱਲਣੀ ਪੈ ਰਹੀ ਹੈ। ਪਿਛਲੇ ਸਾਲ ਵੀ ਕਈ ਜ਼ਿਲ੍ਹਿਆਂ ਦੇ ਵਿੱਚ ਐਸ ਦਾ ਪ੍ਰਭਾਵ ਵੇਖਣ ਨੂੰ ਮਿਲਿਆ ਸੀ ਪਰ ਖੇਤੀ ਵਿਗਿਆਨੀ ਅਜੇ ਤੱਕ ਇਸ ਬਿਮਾਰੀ ਦਾ ਤੌਰ ਨਹੀਂ ਲੱਭ ਸਕੇ ਖੇਤੀ ਮਾਹਿਰਾ ਦਾ ਕਹਿਣਾ ਹੈ ਕਿ ਡਵਾਰਫ ਵਾਇਰਸ ਦੇ ਨਾਲ ਪੌਦੇ ਦਾ ਵਿਕਾਸ ਰੁਕ ਜਾਂਦਾ ਹੈ ਤੇ ਅਖੀਰ ਵਿੱਚ ਇਹਤ ਨਾਲ ਪੈਦਾਵਾਰ ਵੀ ਪ੍ਰਭਾਵਿਤ ਹੁੰਦੀ ਹੈ ਤੇ ਕਈ ਥਾਵਾਂ ਉੱਤੇ ਕਿਸਾਨਾਂ ਨੂੰ ਮੋੜ ਝੋਨਾ ਲਾਉਣਾ ਪੈ ਰਿਹਾ ਅੱਜ ਲਈ ਅਨਾਈ ਦੁਬਾਰਾ ਫਿਰ ਹਾਜ਼ਰ ਹੋਵਾਂਗੇ ਉਦੋਂ ਤੱਕ ਦੀ ਉਰਜਾ ਸਤਿ ਸ਼੍ਰੀ ਅਕਾਲ ਧੰਨਵਾਦ